ਭਾਗਾਂ ਵਾਲਿਓ ਅਸੀਂ ਕਰਾਂ ਦੇ ਵਿੱਚੋਂ ਆਪਣੇ ਆਰਾਮ ਨੂੰ ਤਿਆਗਦੇ ਹੋਏ ਆਪਣੇ ਕਮਾਕਾਰਾਂ ਨੂੰ ਸੰਕੋਚਦੇ ਹੋਏ ਗੁਰੂ ਬਾਬਾ ਜੀ ਦੀ ਗੋਦ ਦੇ ਅੰਦਰ ਜੁੜ ਮਿਲ ਇਕੱਤਰ ਹੋ ਬੈਠੇ ਹਾਂ ਆਨੰਦ ਇਸ ਗੱਲ ਦੇ ਵਿੱਚ ਹੈ ਕਿ ਸਤਗੁਰੂ ਦੁਆਰਾ ਦਿੱਤੇ ਗਏ ਪਾਵਨ ਪਵਿੱਤਰ ਉਪਦੇਸ਼ ਕੇਵਲ ਤੇ ਕੇਵਲ ਕੰਨਾਂ ਤੱਕ ਸੀਮਤ ਨਾ ਰਹਿ ਜਾਣ ਜਾਂ ਗੁਰੂ ਘਰ ਦੀ ਚਾਰ ਦਿਵਾਰੀ ਤੱਕ ਸੀਮਤ ਨਾ ਰਹਿ ਜਾਣ ਸਾਰਿਆਂ ਦੇ ਅੰਦਰ ਮੇਰੇ ਸਮੇਤ ਬੜੇ ਪ੍ਰਕਾਰ ਦੀਆਂ ਬੁਰਾਈਆਂ ਹੋਣਗੀਆਂ ਜਿਹੜੀਆਂ ਬੁਰਾਈਆਂ ਬੰਦੇ ਨੂੰ ਅੱਗੇ ਨਹੀਂ ਵਧਣ ਦੇਣਦੀਆਂ ਹੋਣਗੀਆਂ ਆਪਾਂ ਯਤਨ ਕਰਨਾ ਹੈ ਆਪਾਂ ਕੋਸ਼ਿਸ਼ ਕਰਨੀ ਹੈ ਰਲ ਮਿਲ ਕੇ ਉਹ ਬੁਰਾਈਆਂ ਨੂੰ ਕੱਢਣਾ ਹੈ ਉਹ ਨਿਕਲਣਗੀਆਂ ਕਦੋਂ ਜਦੋਂ ਅਸੀਂ ਗੁਰੂ ਜੀ ਦੇ ਪਾਵਨ ਪਵਿੱਤਰ ਉਪਦੇਸ਼ ਨੂੰ ਆਪਣੇ ਪੱਲੇ ਨਾਲ ਬੰਨਾਂਗੇ ਜਿਵੇਂ ਸਤਗੁਰੂ ਜੀ ਕਹਿੰਦੇ ਨੇ ਨਾ ਕਹਿੰਦੇ ਭੀ ਜਿਹੜੇ ਬਚਨ ਮੈਨੂੰ ਪੂਰੇ ਸਤਗੁਰ ਨੇ ਦਿੱਤੇ ਨੇ ਮੈਂ ਸ਼ੀਕ ਗਾਂਠੜੀ ਬੰਨਾਂ ਮੈਂ ਉਹਨੂੰ ਇਦਾਂ ਪੱਲੇ ਨਾਲ ਘੁੱਟ ਕੇ ਬੰਨ ਲਿਆ ਏ ਕਿ ਹੁਣ ਉਹ ਗੰਢ ਖੁੱਲਣ ਵਾਲੀ ਨਹੀਂ ਐ ਜਿੰਨਾ ਮਰਜੀ ਆਲਾ ਦਵਾਲਾ ਜ਼ੋਰ ਕਿੰਨਾ ਵੀ ਲਾ ਲਵੇ ਆਓ ਆਪਾਂ ਕੋਸ਼ਿਸ਼ ਕਰਨੀ ਐ ਸਤਿਗੁਰਾਂ ਦੇ ਪਾਵਨ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ ਦਾ ਸ਼ਿੰਗਾਰ ਬਣਾਉਣਾ ਹੈ ਵਿਚਾਰਾਂ ਦੀ ਅਰੰਭਤਾ ਤੋਂ ਪਹਿਲਾਂ ਗੱਜ ਕੇ ਬਲਾਓ ਫਤਿਹ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਪਾਵਨ ਪਵਿੱਤਰ ਸ਼ਬਦ ਮੈਂ ਆਪ ਜੀ ਦੇ ਸੰਮੁਖ ਪੜ੍ਹਿਆ ਹੈ ਇਹ ਸ਼ਬਦ ਆਪ ਜੀ ਨੇ ਬਹੁਤ ਵਾਰ ਸੁਣਿਆ ਹੋਵੇਗਾ ਤੇ ਕਈਆਂ ਨੂੰ ਇਹ ਸ਼ਬਦ yaad ਵੀ ਹੋਵੇਗਾ ਜੋ ਸ਼ਬਦ ਰਾਗ ਸੁਹੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਸਾਈਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਕ 723 ਤੇ ਸੁਬਾਇਮਣ ਹੈ ਗੁਰੂ ਪਾਤਸ਼ਾਹ ਜੀ ਨੇ ਸਾਡੇ ਅੰਦਰ ਦੀਆਂ ਬੁਰਾਈਆਂ ਨੂੰ ਸਾਡੇ ਸਾਹਮਣੇ ਰੱਖ ਦਿੱਤਾ ਹੈ ਇਨਸਾਨ ਤੂੰ ਖੜਾ ਕਿੱਥੇ ਹੈ ਗੱਲਾਂ ਕਿਵੇਂ ਦੀਆਂ ਕਰਦਾ ਹੈ ਕੇਵਲ ਤੇ ਕੇਵਲ ਇਹ ਸ਼ਬਦ ਤੋਂ ਲੰਬੇ ਦੀ ਧਰਤੀ ਵਾਸਤੇ ਨਹੀਂ ਸੀ ਜਿਹੜਾ ਸੱਜਣ ਠੱਗ ਰਹਿਦਾ ਸੀ ਇਹ ਸ਼ਬਦ ਕੇਵਲ ਤੇ ਕੇਵਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਦੇ ਲਈ ਨਹੀਂ ਉਚਾਰਿਆ ਉਹਦੇ ਵਰਗੇ ਸਾਡੇ ਚ ਵੀ ਹਜ਼ਾਰਾਂ ਲੋਕ ਨੇ ਜਿਹੜੇ ਬਾਹਰੋਂ ਕੁਝ ਹੋਰ ਤੇ ਅੰਦਰੋਂ ਕੁਝ ਹੋਰ ਨੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਰਹਾਉ ਵਾਲੇ ਬੰਦ ਦੇ ਅੰਦਰ ਬੜਾ ਪਿਆਰਾ ਬਚਨ ਕੀਤਾ ਹੈ ਕਹਿੰਦੇ ਪਿਆਰੇਆ ਦੁਨੀਆ ਦੇ ਉੱਤੇ ਜਦੋਂ ਆਪਾਂ ਝਾਤ ਮਾਰਦੇ ਆ ਨਿੱਕੇ ਤੋਂ ਨਿੱਕੇ ਤੇ ਵੱਡੇ ਤੋਂ ਵੱਡੇ ਮਨੁੱਖ ਦੇ ਸਰਕਲ ਦੇ ਵਿੱਚ ਕੋਈ ਐਸਾ ਉਹਦਾ ਦੋਸਤ ਕੋਈ ਐਸਾ ਉਹਦਾ ਮਿੱਤਰ ਜ਼ਰੂਰ ਹੋਵੇਗਾ ਜਿਹੜਾ ਮਿੱਤਰ ਉਹਨੂੰ ਚੰਗੀ ਅਗਵਾਈ ਦਿੰਦਾ ਹੋਵੇ ਚੰਗੇ ਵਿਚਾਰਾਂ ਨਾਲ ਉਹਦਾ ਨਾਤਾ ਜੋੜਦਾ ਹੋਵੇ ਜਿੱਦਾਂ ਜਿੱਦਾਂ ਦੀ ਬੰਦੇ ਦੀ ਬੈਣੀ ਹੋਵੇਗੀ ਜਿੱਦਾਂ ਜਿੱਦਾਂ ਦੇ ਬੰਦੇ ਦੇ ਵਿਚਾਰ ਹੋਣਗੇ ਤੇਵੇਂ-ਤੇਵੇਂ ਦੀ ਉਹਦੇ ਮਿੱਤਰ ਹੋਣਗੇ ਬੁਰੇ ਵਿਚਾਰਾਂ ਵਾਲੇ ਮਿੱਤਰਾਂ ਕੋਲ ਬਹਿਣ ਵਾਲੇ ਦੇ ਵਿਚਾਰ ਬੁਰੇ ਹੋਣਗੇ ਤੇ ਉਹਨੂੰ ਇਉਂ ਲੱਗਦਾ ਹੋਵੇਗਾ ਵੀ ਮੇਰੀ ਇਸੇ ਚ ਭਲਾਈ ਹੈ ਜੇ ਕੋਈ ਕਿਸੇ ਨੂੰ ਕੁੱਟ ਪਲਾ ਦਿੰਦਾ ਹੋਵੇਗਾ ਤੇ ਉਹ ਕਹਿੰਦਾ ਹੋਵੇਗਾ ਵੀ ਇਹ ਤਾਂ ਮੇਰਾ ਇਹਦੇ ਵਰਗਾ ਤਾਂ ਮੇਰਾ ਕੋਈ ਸੱਜਣੀ ਨਹੀਂ ਹੈ ਜਿੱਦ ਜਿੱਦਾਂ ਜਿੱਦਾਂ ਦੇ ਬੰਦੇ ਦੇ ਵਿਚਾਰ ਨੇ ਤਿਵੇਂ-ਤਿਵੇਂ ਦੇ ਬੰਦੇ ਦੇ ਆਪਣੇ ਸੱਜਣ ਨੇ ਤੇ ਉਵੇਂ ਉਹਨੂੰ یوں ਲੱਗਦਾ ਹੈ ਕਿ ਇਹ ਜਿਵੇਂ ਮੇਰਾ ਭਲਾ ਕਰ ਸਕਦਾ ਹੈ ਉਵੇਂ ਹੋਰ ਕੋਈ ਮੇਰਾ ਭਲਾ ਨਹੀਂ ਕਰ ਸਕਦਾ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪਿਆਰਿਆ ਕਿਤੇ ਅੰਦਰ ਝਾਤ ਮਾਰ ਕੇ ਦੇਖੀਂ ਕਹਿੰਦੇ ਜਿਨ੍ਹਾਂ ਨੂੰ ਤੂੰ ਆਪਣੇ ਸੱਜਣ ਬਣਾ ਕੇ ਬੈਠਾ ਹੈ ਨਾ ਭਾਵੇਂ ਦੁਨਿਆਵੀ ਸੱਜਣ ਨੇ ਤੇ ਭਾਵੇਂ ਸ਼ੁੱਭ ਗੁਣਾਂ ਦੀ ਗੱਲ ਕਰ ਲਈਏ ਉਹ ਸੱਜਣ ਨੇ ਭਾਵੇਂ ਉਹ ਸਾਡੇ ਅੰਦਰ ਚੱਲ ਰਹਿ ਵਿਚਾਰਾਂ ਦੀ ਗੱਲ ਕਰ ਰਹੀਏ ਉਹ ਸੱਜਣ ਨੇ ਸਤਿਗੁਰੂ ਜੀ ਕਹਿੰਦੇ ਨੇ ਜੇ ਤਾਂ ਉਹ ਚੰਗੇ ਨੇ ਚੰਗੇ ਵਿਚਾਰਾਂ ਵਾਲੇ ਨੇ ਤੇ ਭਾਈ ਇੱਕ ਗੱਲ ਯਾਦ ਰੱਖੀ ਤੇਰਾ ਪਾਰ ਉਤਾਰਾ ਹੋ ਜਾਵੇਗਾ ਭਾਵੇਂ ਤੇਰੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ ਕਹਿੰਦੇ ਜੇ ਕਿਤੇ ਤੈਨੂੰ ਮਿੱਤਰ ਤਾਈ ਸੱਜਣ ਤਾਈ ਮਾੜੀ ਮਿਲ ਗਈ ਨਾ ਬਹੁਤੀ ਵਾਰ ਭਾਗਾ ਵਾਲੀ ਉਹ ਜ਼ਿੰਦਗੀ ਦੇ ਵਿੱਚ ਪਛਤਾਵੇ ਤੋਂ ਬਿਨਾ ਕੁਝ ਵੀ ਨਹੀਂ ਰਹਿ ਜਾਂਦਾ ਸੱਜਣੀ ਸੱਜਣ ਦਾ ਘਰ ਬਰਬਾਦ ਕਰ ਦਿੰਦਾ ਹੈ ਇੱਕ ਦੂਜੇ ਦੇ ਘਰਾਂ ਨੂੰ ਕਉਣ ਵਾਂਗ ਖਾ ਜਾਂਦੇ ਨੇ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੁੱਛੀਏ ਕਿਉਂਕਿ ਆਪਾਂ ਬੱਚੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਂ ਬਾਬਾ ਜੀ ਸਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਦੇ ਮਿੱਤਰ ਹੋਣੇ ਚਾਹੀਦੇ ਨੇ ਸਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਦੇ ਐਸੇ ਸੱਜਣ ਹੋਣੇ ਚਾਹੀਦੇ ਨੇ ਜਿਹੜੇ ਸੱਜਣ ਜਿਹੜੇ ਮਿੱਤਰ ਪਿਆਰੇ ਮੇਰਾ ਛਿੰ ਮਾਤਰ ਵੀ ਪੱਲਾ ਨਾ ਛੱਡਣ ਹਰੇਕ ਜਗ੍ਹਾ ਤੇ ਮੇਰੀ ਅਗਵਾਈ ਕਰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਬੜਾ ਪਿਆਰਾ ਬਚਨ ਕੀਤਾ ਹੈ ਕਹਿੰਦੇ ਸੱਜਣ ਸਈ ਨਾਲ ਮੈਂ ਚਲਦਿਆਂ ਨਾਲ ਚਲਣ ਕਹਿੰਦੇ ਉਹਨਾਂ ਨੂੰ ਆਪਣੇ ਸੱਜਣ ਬਣਾ ਲੈ ਜਿਹੜੇ ਸਦਾ ਤੇਰੇ ਨਾਲ ਨੇ ਤੂੰ ਜਿੱਥੇ ਵੀ ਹੋਵੇਂ ਉਹ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦੇ ਨੇ ਭਾਗਾਂ ਵਾਲਿਓ ਦੁਨੀਆ ਦੇ ਉੱਤੇ ਵੈਸੇ ਮਾਂ-ਬਾਪ ਤੋਂ ਵੱਡਾ ਕੋਈ ਮਿੱਤਰ ਨਹੀਂ ਹੈ, ਸੱਜਣ ਨਹੀਂ ਹੈ। ਅਸਲ ਦੇ ਵਿੱਚ ਜਿਹੜੇ ਮਾਂ-ਬਾਪ ਨੇ ਤੇ ਪਰ ਤੁਸੀਂ ਬਹੁਤ ਵਾਰ ਦੇਖਿਓ ਆਵੇਗਾ ਕਈ ਵਾਰ ਬੰਦਾ ਕਲ ਮੁਕੱਲਾ ਕਿਤੇ ਜਾ ਰਿਹਾ ਹੈ। ਕਿਸੇ ਮੁਸੀਬਤ ਨੇ ਆਣ ਘੇਰਾ ਪਾ ਲਿਆ ਹੈ ਤੇ ਹੋ ਸਕਦਾ ਹੈ ਇੰਨੀ ਜਲਦੀ ਮਾਂ-ਬਾਪ ਉੱਥੇ ਨਾ ਪਹੁੰਚ ਸਕਣ। ਕੋਈ ਦੋਸਤ ਮਿੱਤਰ ਉਹ ਥੀ ਉਨੀ ਛੇਤੀ ਨਾ ਪਹੁੰਚ ਸਕੇ ਫਿਰ ਗੁਰੂ ਜੀ ਤੁਸੀਂ ਕਿਹੜੇ ਮਿੱਤਰ ਦੀ ਗੱਲ ਕਰਦੇ ਹੋ ਜਿਹੜਾ ਮਿੱਤਰ 24 ਘੰਟੇ ਬੰਦੇ ਦੇ ਨਾਲ ਰਹਿੰਦਾ ਹੈ ਜਿਹੜਾ ਮਿੱਤਰ ਅਠੇ ਪੈਰ ਬੰਦੇ ਦੇ ਨਾਲ ਰਹਿੰਦਾ ਹੈ ਕਦੇ ਵੀ ਉਹਦਾ ਸਾਥ ਕਦੇ ਵੀ ਉਹਦਾ ਨਾਤਾ ਨਹੀਂ ਛੱਡਦਾ ਸਤਗੁਰੂ ਜੀ ਕਹਿੰਦੇ ਨੇ ਪਿਆਰਿਆ ਉਹ ਹੈ ਤੇਰੇ ਅੰਦਰਲੇ ਗੁਣ ਉਹ ਹੈ ਤੇਰੇ ਚੰਗੇ ਵਿਚਾਰ ਜਿਹੜੇ ਵਿਚਾਰ ਤੂੰ ਕਿਤੇ ਵੀ ਹੋਵੇ ਤੇਰੇ ਅੰਦਰ ਬੁਰੀਾਈ ਨੇ ਜਦੋਂ ਕਰ ਕੀਤਾ ਤੇਰੀ ਸ਼ੁਰਤ ਦੇ ਵਿੱਚ ਜਦੋਂ ਬੁਰੀਾਈ ਆ ਗਈ ਹੁਣ ਆ ਕੇ ਡੱਕਾ ਲਾ ਦਿੱਤਾ ਨਾ ਪਾਈ ਨਾ ਆ ਜਿਹੜਾ ਪੈਸਾ ਰਿਸ਼ਵਤ ਦਾ ਤੂੰ ਘਰੇ ਲੈ ਕੇ ਚੱਲਿਆ ਐ ਇਹਦੀ ਬਰਬਾਦੀ ਐ ਆ ਜਿਹੜੀ ਕੁੱਟ ਪੀ ਕੇ ਚੱਲਿਆ ਐ ਇਹਦੇ ਨਾਲ ਤੇਰੇ ਬੱਚੇ ਖੁਸ਼ ਨਹੀਂ ਹੋਣਗੇ ਤੈਨੂੰ ਦੇਖ ਕੇ ਅੰਦਰ ਵੱਡ ਜਾਣਗੇ ਗਲੇਸ਼ ਕਰੇਗਾ ਕਰੇ ਜਾਗੇ ਉਹ ਗੁਣ ਕਿਹੜੇ ਨੇ ਜਿਹੜੇ ਬੰਦੇ ਦੇ ਨਾਲ ਰਹਿੰਦੇ ਨੇ ਸਤਗੁਰ ਜੀ ਦੀ ਬਾਣੀ ਨੇ ਕਿਹਾ ਹੈ ਪਿਆਰਿਆ ਉਹ ਗੁਣ ਨੇ ਸ਼ੁਭ ਗੁਣ ਸ਼ੁਭ ਵਿਚਾਰ 1430 ਅੰਕਾਂ ਦੇ ਵਿੱਚ ਭਾਗਾਂ ਵਾਲੇ ਉਹ ਸਤਗੁਰ ਨੇ ਸਾਨੂੰ ਉਹਨਾਂ ਗੁਣਾ ਦੇ ਨਾਲ ਵਾਰ-ਵਾਰ ਨਾਤਾ ਜੋੜਨ ਨੂੰ ਕਿਹਾ ਹੈ ਵਾਰ-ਵਾਰ ਕਿਹਾ ਹੈ ਭਾਈ ਜ਼ਿੰਦਗੀ ਨੂੰ ਸੁਖਾਲੀ ਤੇ ਸੋਹਣੀ ਬਣਾਉਣਾ ਹੈ ਤੇ ਤੇਰੇ ਤੇਰੀ ਤੇਰੇ ਅੰਦਰਲੇ ਗੁਣਾ ਦਾ ਹੋਣਾ ਬਹੁਤ ਜ਼ਰੂਰੀ ਹੈ ਅੰਦਰਲੇ ਚੰਗੇ ਵਿਚਾਰਾਂ ਦਾ ਹੋਣਾ ਬਹੁਤ ਜ਼ਰੂਰੀ ਹੈ ਕਹਿੰਦੇ ਜੇ ਵਿਚਾਰ ਚੰਗੇ ਨਹੀਂ ਗੁਣ ਚੰਗੇ ਨਹੀਂ ਸਤਿ ਦਾਣੀ ਇੱਕ ਦਿਨ ਰੁੱਲ ਜਾਵੇਂਗਾ ਪਾਗਾ ਵਾਲੇ ਤੁਸੀਂ ਦੇਖਿਓ ਦੁਨੀਆ ਦੇ ਅੰਦਰ ਹਮੇਸ਼ਾ ਬੰਦਾ ਉਸ ਡਾਕਟਰ ਨੂੰ ਪ੍ਰੈਫਰੈਂਸ ਦਿੰਦਾ ਹੈ ਪਹਿਲ ਦਿੰਦਾ ਹੈ ਜਿਹੜਾ ਡਾਕਟਰ ਜਿੱਥੇ ਬਿਮਾਰੀ ਨੂੰ ਲੱਭਦਾ ਹੈ ਉੱਥੇ ਬਿਮਾਰੀ ਦਾ ਇਲਾਜ ਕਰਨ ਦੇ ਵਿੱਚ ਵੀ ਸਮਰੱਥ ਹੁੰਦਾ ਹੈ ਸਿਰਜਤ ਹੁੰਦੀ ਹੈ ਦੁਨੀਆ ਉਸ ਡਾਕਟਰ ਨੂੰ ਤੇ ਭਾਗਾਂ ਵਾਲਿਓ ਜਿਹੜਾ ਨਾ ਬਿਮਾਰੀ ਦਾ ਇਲਾਜ ਕਰ ਸਕੇ ਨਾ ਬਿਮਾਰੀ ਲੱਭ ਸਕੇ ਸਗੋਂ ਦੋਨਾ ਦੁੱਖ ਵਧਾ ਦੇਵੇ ਤੇ ਸੱਚ ਜਾਣਿਓ ਤੁਸੀਂ ਦੇਖੇ ਆਵੇਗਾ ਉਹ ਨਾ ਬੰਦੇ ਦੇ ਪੱਲੇ ਕੱਖ ਰਹਿਣ ਦਿੰਦਾ ਵੱਖਰੀ ਗੱਲ ਹੈ ਆਪਦਾ ਤਾਂ ਹਸਪੀਟਲ ਭਾਵੇਂ ਇੱਕ ਦੁਕਾਨ ਤੋਂ ਤਿੰਨ ਮੰਜ਼ਲਾ ਬਣਾ ਲਵੇ ਪਰ ਲੋਕਾਂ ਦੇ ਪੱਲਿਓ ਕੁਝ ਵੀ ਨਹੀਂ ਕਿਉਂਕਿ ਉਹਦੇ ਕੋਲ ਤਜਰਬਾ ਨਹੀਂ ਹੈ ਉਹਦੇ ਕੋਲ ਉਹ ਸਟੱਡੀ ਨਹੀਂ ਹੈ ਜਿਹੜੀ ਸਟੱਡੀ ਦੇ ਨਾਲ ਸਰੀਰ ਦਾ ਦੁੱਖ ਠੀਕ ਕਰਨ ਦੇ ਸਬਰੱਥ ਉਹਨੇ ਬਾਨਾ ਸੀ